ਜੱਟ ਜੋਤਸ਼ੀ ਹਰੀਦੇਵ ਪੰਨਾ ਬਰਾੜ ਜੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਗਊਆਂ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਜੋ ਲੋਕ ਵੀ ਇਸ ਭੋਲੇ ਜਾਨਵਰ ਦੀ ਸੇਵਾ ਕਰਦੇ ਹਨ, ਇਹਨਾਂ ਨੂੰ ਹਰਾ ਚਾਰਾ ਜਾਂ ਗੁੜ ਵਗੈਰਾ ਪਾਉਂਦੇ ਹਨ, ਗਊ ਮਾਤਾ ਉਹਨਾਂ ਦੀਆਂ ਮੁਰਾਦਾਂ ਜ਼ਰੂਰ ਪੂਰੀਆਂ ਕਰਦੀ ਹੈ। ਹਰੇਕ ਇੱਕ ਨੂੰ ਚਾਹੀਦਾ ਹੈ ਕਿ ਉਹ ਗਊਆਂ ਦੀ ਸੇਵਾ ਕਰੇ ਅਤੇ ਗਊਆਂ ਨੂੰ ਕਦੇ ਵੀ ਭੁੱਖਿਆਂ ਨਾ ਰਹਿਣ ਦੇਵੇ। ਗਊਆਂ ਦੀ ਸੇਵਾ ਕੀਤੀ ਕਦੇ ਵੀ ਨਿਹਫਲ ਨਹੀਂ ਜਾਂਦੀ, ਸਗੋਂ ਮਨੁੱਖ ਦੇ ਪਾਪ ਧੁਲ ਜਾਂਦੇ ਹਨ। ਇਸ ਲਈ ਹਰੇਕ ਮਨੁੱਖ ਨੂੰ ਗਊਆਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਆਓ ਦੇਖਦੇ ਹਾਂ ਅੱਜ ਦੀ ਇਹ ਖਾਸ ਰਿਪੋਰਟ। ਹਾਂਜੀ ਬਾਬਾ ਜੀ, ਗਊਆਂ ਦੀ ਲੋਕ ਸੇਵਾ ਕਰਦੇ ਨੇ, ਉਹਨਾਂ ਦਾ ਕਾਫੀ ਜਿਹੜਾ ਵਧੀਆ ਫਲ ਵੀ ਪ੍ਰਾਪਤ ਹੁੰਦਾ ਹੈ। ਗਊ ਇੱਕ ਅਣਭੋਲ ਜਾਨਵਰ ਹੈਗਾ। ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਲੋਕ ਹੈ ਜੋਤਿਸ਼ ਵਿੱਦਿਆ ਦੇ ਹਿਸਾਬ ਨਾਲ ਤੇ ਤੁਹਾਡੇ ਹਿਸਾਬ ਨਾਲ?
ਅਹ ਪਹਿਲਾਂ ਤਾਂ ਗਊ ਮਾਤਾ ਕੀ ਜੈ ਹੋਵੇ ਜੀ। ਤੇ ਜਿਹੜੀ ਗਊਆਂ ਦੀ ਸੇਵਾ ਹੈ, ਉਹ ਵੇਦਾਂ ਅਨੁਸਾਰ, ਸ਼ਾਸਤਰਾਂ ਦੇ ਅਨੁਸਾਰ ਸਭ ਤੋਂ ਉੱਤਮ ਸੇਵਾ ਮੰਨਿਆ ਜਾਂਦਾ ਹੈ।
ਜੀ।
ਕੋਈ ਵੀ ਸੇਵਾ ਕਰੀਏ ਆਪਾਂ, ਉਹਦਾ ਫਲ ਤਾਂ ਮਿਲਣਾ ਹੀ ਮਿਲਣਾ ਹੈ।
ਹਾਂਜੀ।
ਜੇ ਗਊ ਦੀ ਸੇਵਾ ਮਿਲ- ਕਰੀਏ ਤਾਂ ਗਊ ਆਪਣੇ ਤੇ ਕਸ਼ਟ ਲੈਂਦੀ ਹੈ।
ਹਾਂਜੀ।
ਬਾਕੀ ਕਈ ਸੇਵਾਵਾਂ ਇਹੋ ਜਿਹੀਆਂ ਹੁੰਦੀਆਂ, ਉਹ ਬੜਾ ਫਲ ਦਿੰਦੀਆਂ, ਪਰ ਉਹ ਆਪਣੇ ਤੇ ਕਸ਼ਟ ਘੱਟ ਲੈਂਦੀਆਂ।
ਹਾਂਜੀ।
ਪਰ ਜਿਹੜੀ ਗਊ ਮਾਤਾ ਜੀ ਹੈ, ਉਹ ਸ਼ਾਸਤਰਾਂ ਵੇਦਾਂ ਦੇ ਅਨੁਸਾਰ ਆਪਣੇ ਤੇ ਕਸ਼ਟ ਲੈਂਦੀ ਹੈ ਦੂਸਰੇ ਆਦਮੀ। ਬਾਕੀ ਜਿਸ ਤਰ੍ਹਾਂ ਦੀ ਕੋਈ ਸੇਵਾ ਕਰਦਾ ਹੈ, ਜਿਹੀ ਜਿਹੀ ਉਹ ਭਾਵਨਾ ਨਾਲ ਜਿਹੀ ਜਿਹੀ ਕੋਈ ਚੀਜ਼ ਪਾਉਂਦਾ ਹੈ, ਉਹਨੂੰ ਉਹੀ ਜਿਹੀ ਪ੍ਰਾਪਤ ਹੁੰਦੀ ਹੈ।
ਕਿਹੜੇ ਤਰੀਕੇ ਨਾਲ ਗਊਆਂ ਦੀ ਸੇਵਾ ਕਰਨੀ ਚਾਹੀਦੀ ਹੈ? ਆਮ ਲੋਕਾਂ ਨੂੰ ਨਹੀਂ ਗਿਆਨ ਹੁੰਦਾ ਇਸ ਤਰ- ਇਹਨਾਂ ਗੱਲਾਂ ਦਾ ਜੀ।
ਸੇਵਾ ਕਰਨੀ ਅ, ਜਿਹੜਾ ਸਾਡਾ ਜਿਵੇਂ ਹੁਣ ਮੈਂ ਆਪ ਅ, ਜੋਤਸ਼ੀ, ਜੱਟ ਜੋਤਸ਼ੀ ਹਰੀਦੇਵ ਪੰਨਾ ਬਰਾੜ ਹੈ।
ਹਾਂਜੀ।
ਤਾਂ ਜਿਹੜਾ ਮੇਰਾ ਸਾਡਾ ਜੋਤਿਸ਼ ਦੇ ਅਨੁਸਾਰ ਜੇ ਆਪਾਂ ਗਊਆਂ ਦੀ ਸੇਵਾ ਕਰਦੇ ਹਾਂ ਤੇ ਜਿਸ ਤਰ੍ਹਾਂ ਦੀ ਉਹਨੂੰ ਚ- ਉਹਦੀ ਲੋੜ ਹੈ, ਉਹ ਉਸ ਤਰ੍ਹਾਂ ਦਾ ਸਮਾਨ ਗਊਆਂ ਨੂੰ ਪਾ ਸਕਦਾ ਹੈ।
ਠੀਕ ਹੈ।
ਅਹ ਜੇ ਉਹਦੇ ਕੋਈ ਸਰੀਰ ਦੇ ਵਿੱਚ ਕੋਈ ਕਮੀ ਆ, ਹੌਸਲਾ ਨਹੀਂ, ਜਾਂ ਘਰ ਦੇ ਵਿੱਚ ਕੋਈ ਖੇਤੀਬਾੜੀ 'ਚ ਵਾਧਾ ਨਹੀਂ ਹੁੰਦਾ, ਤਾਂ ਗਊਆਂ ਨੂੰ ਮੰਗਲਵਾਰ ਐਤਵਾਰ ਗੁੜ ਪਾਉਣਾ ਬਹੁਤ ਚੰਗਾ ਹੈ।
ਠੀਕ ਹੈ ਜੀ।
ਅਹ ਜਿਸ ਤਰ੍ਹਾਂ ਦੇ ਉਹਨਾਂ ਦੀ ਬੁੱਧੀ ਕੰਮ ਨਹੀਂ ਕਰਦੀ, ਜਾਂ ਕੋਈ ਇਸ ਤਰ੍ਹਾਂ ਦਾ ਕੋਈ ਉਹਦਾ ਕੋਈ ਕੋਈ ਬੁੱਧੀਮਾਨ ਨਹੀਂ ਬੱਚੇ ਬਣਦੇ, ਜਾਂ ਕੋਈ ਹੋਰ ਅਹ ਗਲਤ ਪਾਸੇ ਨੂੰ ਥੋੜਾ ਸਮਾਜ ਜਾ ਰਿਹਾ, ਨਸ਼ਿਆਂ ਵਾਲੇ ਪਾਸੇ ਬੱਚੇ, ਤਾਂ ਉਦੋਂ ਜੇ ਆਪਾਂ ਕੋਈ ਗਊਆਂ ਦੀ ਸੇਵਾ ਕਰੀਏ ਤਾਂ ਸਭ ਤੋਂ ਜ਼ਿਆਦਾ ਆਪਾਂ ਨੂੰ ਬੁੱਧਵਾਰ ਨੂੰ ਪੱਠੇ ਪਾਉਣੇ ਚੰਗੇ ਹੈ।
ਠੀਕ ਹੈ ਜੀ।
ਜੀ।
ਕੁਝ ਆਪਣੇ ਲੋਕ ਹੁੰਦੇ ਆ ਜਿਹੜੇ ਦੁਨਿਆਵੀ ਸੁੱਖ ਉਹਨਾਂ ਨੂੰ ਚਾਹੀਦਾ ਹੁੰਦਾ ਹੈ ਜੀ, ਤੇ ਦੁਨਿਆਵੀ ਸੁੱਖਾਂ ਲਈ ਮਨੁੱਖ ਨੂੰ ਕੀ ਕਰਨਾ ਚਾਹੀਦਾ ਹੈ?
ਸੁੱਖਾਂ ਦੀ ਗੱਲ ਉਹੀ ਉਸ ਤਰ੍ਹਾਂ ਵੀ ਜਿਵੇਂ ਹੁਣ ਮੰਨ ਲਓ ਕਿਸੇ ਦੀ ਮੈਰਿਜ ਨਹੀਂ ਹੁੰਦੀ, ਸ਼ੁੱਕਰਵਾਰ ਦੀ ਜੇ ਕੋਈ ਸੇਵਾ ਕਰਦੇ ਆ ਆਪਾਂ ਅ, ਪੱਠਿਆਂ ਦੀ, ਜਾਂ ਸ਼ੁੱਕਰਵਾਰ ਨੂੰ ਕੋਈ ਆਟਾ ਪੈ- ਪਾਉਣੇ ਆ, ਤਾਂ ਮੈਰਿਜ ਦੇ ਯੋਗ ਆ, ਜਿਹੜਾ ਸ਼ੁੱਕਰ ਗ੍ਰਹਿ ਆ ਉਹਨੂੰ ਛੇਤੀ ਅਪ ਕੀਤਾ ਜਾਂਦਾ, ਤਾਂ ਉਹ ਹੋ ਜਾਂਦਾ ਹੈ।
ਹਾਂਜੀ। ਹਾਂਜੀ।
ਜੇ ਉਹਦਾ ਕੋਈ ਮਕਾਨ ਨਹੀਂ ਬਣਦਾ ਜਾਂ ਕੋਈ ਉਹਦੇ ਮਕਾਨ ਦਾ ਸੁੱਖ ਲੈਣਾ ਹੈ, ਤਾਂ ਸਭ ਤੋਂ ਜ਼ਿਆਦਾ ਸਰਸੋਂ ਦੀ ਖਲ ਜਾਂ ਸ਼ਨੀਵਾਰ ਵਾਲੇ ਦਿਨ ਜਿਹੜੀ ਉੱਥੇ ਲੇਬਰ ਕੰਮ ਕਰਦੀ ਆ ਉਹਦੀ ਕੋਈ ਦੇਖਭਾਲ ਸੰਭਾਲ, ਉਹਨਾਂ ਦੀ ਸੇਵਾ ਕਰਨੀ, ਜਾਂ ਗਊਆਂ ਨੂੰ ਉੱਥੇ ਕੋਈ ਲੋਹੇ ਦੀ ਲੋੜ ਹੈ ਕਿਸੇ ਚੀਜ਼ ਦੀ, ਕੋਈ ਸੀਮੈਂਟ ਸਰੀਆ ਜਾਂ ਕੋਈ ਆਪਾਂ ਖੁਰਲੀ ਬਣਾਉਣੀ ਆ, ਉਹਦੇ ਤੇ ਸੀਮੈਂਟ ਬਰੇਤੀ ਬਜਰੀ ਲਾਉਣੀ ਆ, ਤਾਂ ਉਹਦੇ ਨਾਲ ਸਾਡਾ ਜਿਹੜਾ ਉਹ ਦਾਨ ਕਰਦੇ ਆ ਤਾਂ ਉਹ ਇਹੋ ਜਿਹਾ ਗ੍ਰਹਿ ਸਟਰੋਂਗ ਹੁੰਦੇ ਆ ਕਿ ਸਾਡਾ ਘਰ ਛੇਤੀ ਬਣ ਜਾਂਦਾ।
ਠੀਕ ਹੈ ਜੀ।
ਜੀ।
ਇੱਕ ਗਊਆਂ ਦੀ ਬੇਅਦਬੀ ਹੁੰਦੀ ਹੈ ਬਹੁਤ ਜ਼ਿਆਦਾ ਜੀ, ਸੜਕਾਂ ਤੇ ਐਕਸੀਡੈਂਟ ਵੀ ਹੋ ਜਾਂਦੇ ਹੈਗੇ। ਕੀ ਲੋਕਾਂ ਨੂੰ ਕੀ ਉਪਰਾਲਾ ਕਰਨਾ ਚਾਹੀਦਾ ਜੀ ਇਹਦੇ ਸੰਬੰਧ 'ਚ?
ਉਪਰਾਲਾ ਤਾਂ ਦੇਖੋ ਸਭ ਨੂੰ ਆਪੋ ਆਪ ਨੂੰ ਹੀ ਕਰਨਾ ਜ਼ਰੂਰੀ ਮੇਰੇ ਹਿਸਾਬ ਨਾਲ ਬਣਦਾ ਹੈ। ਆਹ ਅਸੀਂ ਇੱਕ ਦੂਜੇ ਤੇ ਛੱਡ ਦਿੰਦੇ ਹਾਂ, ਉਹ ਕਰੂ, ਉਹ ਕਰੂ, ਉਹ ਕਰੂ।
ਹਾਂਜੀ ਹਾਂਜੀ। ਠੀਕ ਹੈ।
ਅਸੀਂ ਸਾਰੇ ਜੇ ਕਰੀਏ ਤਾਂ ਸਾ ਫੇਰ ਹੀ ਹੱਲ ਹੋ ਸਕਦਾ ਹੈ। ਬਾਕੀ ਬੇਅਬਦੀ ਕਿਸੇ ਵੀ ਚੀਜ਼ ਦੀ ਉਹ ਮਾੜੀ ਹੈ।
ਮਾੜੀ ਹੈ ਜੀ। ਬਾਕੀ ਗਊਆਂ ਅਣਭੋਲ ਅਣਭੋਲ ਜਾਨਵਰ ਹੈ ਜੀ।
ਜੇ ਕਿਸੇ ਬਜ਼ੁਰਗ ਦੀ ਕਰਦਾ ਹੈ, ਗਊਆਂ ਦੀ ਕਰਦਾ, ਕਿਸੇ ਦੀ ਵੀ ਕਰਦਾ ਹੈ, ਤਾਂ ਗਊ ਮਾਤਾ ਦੀ ਤਾਂ ਫਿਰ ਤੁਹਾਨੂੰ ਪਤਾ ਵੀ ਹੈ ਹੀ ਮਾੜੀ। ਕਲਯੁਗ ਦਾ ਸਮਾਂ ਹੈ, ਜੇ ਕੋਈ ਆਪੋ ਆਪਾ ਆਪਣੇ ਆਪ ਨੂੰ ਚੰਗੇ ਬਣ ਸਕਦੇ ਆ, ਜੇ ਆਪਾਂ ਆਪ ਸੇਵਾ ਕਰਾਂਗੇ ਫੇਰ ਹੀ ਸਾਡੇ ਮਗਰ ਕੋਈ ਹੋਰ ਲੱਗੂ, ਉਹ ਫਿਰ ਆ ਕਰੂਗਾ, ਉਹਦੇ ਮਗਰ ਕੋਈ ਹੋਰ ਲੱਗੂਗਾ।
ਠੀਕ ਹੈ ਜੀ।
ਕੱਲੀਆਂ ਗੱਲਾਂ ਨਾਲ ਤਾਂ ਨਹੀਂ ਸਰਦਾ ਮੇਰੇ ਹਿਸਾਬ ਨਾਲ ਤਾਂ।
ਠੀਕ ਹੈ ਜੀ।
ਜੀ।
ਹਾਂਜੀ ਬਾਬਾ ਜੀ, ਗਊਆਂ ਦੇ ਸੰਬੰਧ ਵਿੱਚ ਤੁਸੀਂ ਸਾਡੇ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਜਾਂ ਪੰਜਾਬੀ ਹੈ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਤੇ ਕੋਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਜੇ ਤੁਹਾਨੂੰ ਕੋਈ ਕਿਸੇ ਵੇਦ ਦਾ ਜਾਂ ਕਿਸੇ ਸ਼ਾਸਤਰ ਦਾ ਗਿਆਨ ਹੈ ਤਾਂ ਤੁਹਾਨੂੰ ਆਟੋਮੈਟਿਕ ਪਤਾ ਲੱਗ ਜਾਣਾ ਵੀ ਗਊ ਦੀ ਸੇਵਾ ਦਾ ਕਿੰਨਾ ਫਲ।
ਠੀਕ ਹੈ ਜੀ।
ਤੇ ਜੇ ਅਸੀਂ ਗਊਆਂ ਦੀ ਸੇਵਾ ਕਰਦੇ ਹਾਂ, ਮੈਂ ਨਹੀਂ ਕਹਿੰਦਾ ਵੀ ਉਸ ਆਦਮੀ ਨੂੰ ਕੋਈ ਕਦੇ ਘਾਟਾ ਪੈਂਦਾ ਹੋਊਗਾ ਜਾਂ ਉਹ ਆਦਮੀ ਕਦੇ ਸੁਖੀ ਨਹੀਂ ਬਸੂਗਾ।
ਠੀਕ ਹੈ।
ਤਾਂ ਗਊਆਂ ਦੀ ਸੇਵਾ ਦਾ ਬੜਾ ਤਕੜਾ ਫਲ ਹੈ।
ਠੀਕ ਹੈ।
ਜੇ ਅਸੀਂ ਗਊਆਂ ਦੀ ਸੇਵਾ ਕਰਾਂਗੇ, ਅਸੀਂ ਕਰਾਂਗੇ ਤਾਂ ਗਾਂਹ ਸਾਡੇ ਬੱਚੇ ਦੇਖਣਗੇ, ਉਹਨਾਂ ਦੇ ਬੱਚੇ ਦੇਖਣਗੇ। ਜੇ ਅਸੀਂ ਕਰਾਂਗੇ ਤਾਂ ਕੁਛ ਇਹ ਇਹ ਨਹੀਂ ਹੋ ਸਕਦਾ ਵੀ ਸਾਡੇ ਤੇ ਕਦੇ ਕਸ਼ਟ ਆਉਣਗੇ ਜਾਂ ਅਸੀਂ ਕਦੇ ਦੁਖੀ ਹੋਵਾਂਗੇ। ਜਿੰਨੀ ਵੀ ਹੋ ਸਕਦੀ ਹੈ ਤਾਂ ਮੈਂ ਤਾਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਜਿੱਥੇ ਜਿੱਥੇ ਵੀ ਜਿਵੇਂ ਵੀ ਉਹ ਕਰ ਸਕਦਾ ਹੈ ਆਪਦੇ ਗਊਆਂ ਦੀ ਸੇਵਾ, ਇਲਾਕੇ 'ਚ ਸੜਕ ਤੇ ਫਿਰਦੀਆਂ ਜਾਂ ਕਿਤੇ ਹੋਰ ਹੈ ਜਾਂ ਉਹਨਾਂ ਦੇ ਨੇੜੇ ਕੋਈ ਗਊਸ਼ਾਲਾ ਹੈ, ਤਾਂ ਜ਼ਰੂਰ ਉਹਨਾਂ ਨੂੰ ਮਤਲਬ ਜਿੱਥੋਂ ਤੱਕ ਵੀ ਹੋ ਸਕੇ ਆਪਦਾ ਦਸੌਂਦ ਕੱਢਣਾ ਚਾਹੀਦਾ ਹੈ।
ਹਾਂਜੀ। ਹਾਂਜੀ।
ਤਾਂ ਗਊ ਦੀ ਸੇਵਾ ਬੜੀ ਉੱਤਮ ਸੇਵਾ ਲਿਖੀ ਹੈ ਸ਼ਾਸਤਰਾਂ ਦੇ ਵਿੱਚ, ਕੋਈ ਸਾਡੇ ਕੋਲੇ ਕਮੀ ਨਹੀਂ ਰਹਿੰਦੀ। ਇਹ ਇਸੇ ਕਰਕੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਹਰ ਬੰਦੇ ਨੂੰ ਚਲੋ ਜਿੰਨੀ ਉਹ ਕਰ ਸਕਦਾ, ਥੋੜੀ ਬਹੁਤੀ ਜਿੰਨੀ ਕਰ ਸਕਦਾ ਤਾਂ ਕਰਨੀ ਚਾਹੀਦੀ ਹੈ, ਜਿਹੇ ਜੀ ਹੈਲਪ ਕਰ ਸਕਦਾ।
ਕਰਨੀ
ਤੇ ਬੋਲ ਗਊ ਮਾਤਾ ਕੀ
ਜੈ।